ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਆਪਾਂ ਬਣਾਵਾਂਗੇ ਜੀ ਖਿਚੜੀ। ਜੇ ਤੁਸੀਂ ਵੀ ਮਾਵਾਂ ਦੀ ਦਾਲ ਦੀ ਖਿਚੜੀ ਖਾ ਕੇ ਹੋ ਗਏ ਹੋ ਬੋਰ, ਤੇ ਨਵੇਂ ਤਰੀਕੇ ਦੀ ਖਿਚੜੀ ਦੀ ਰੈਸਪੀ ਸ਼ੁਰੂ ਕਰਦੇ ਹਾਂ। ਗੈਸ ਉੱਪਰ ਆਪਾਂ ਰੱਖਾਂਗੇ ਜੀ ਪਤੀਲਾ ਤੇ ਆਪਾਂ ਬਣਾਵਾਂਗੇ ਇਹਦੇ ਵਿੱਚ ਵਿੱਚ ਖਿਚੜੀ। ਤੇ ਦੋ ਕੜਛੀਆਂ ਤੇਲ ਪਾ ਲੈਣਾ ਆਪਾਂ। ਇੱਥੇ ਇੱਕ ਕੌਲੀ ਮਟਰ, ਥੋੜ੍ਹੀ ਜਿਹੀ ਗਾਜਰਾਂ ਲਈਆਂ ਹੋਈਆਂ, ਇੱਕ ਛੋਟਾ ਫੁੱਲ ਗੋਭੀ ਦਾ ਤੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਲਈਆਂ ਹੋਈਆਂ, ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਸਕਦੇ ਹੋ। ਤੇ ਇੱਕ ਪਿਆਜ਼ ਆਪਾਂ ਇਸ ਤਰੀਕੇ ਨਾਲ ਪਿਆਜ਼ ਨੂੰ ਕੱਟ ਕਰ ਲਿਆ ਸੀਗਾ। ਤੇ ਤੇਲ ਗਰਮ ਹੋਣ ਤੋਂ ਬਾਅਦ ਆਪਾਂ ਜਿਹੜਾ ਗੋਭੀ ਉਹਨੂੰ ਪਾ ਲੈਣਾ ਇਸ ਤਰੀਕੇ ਨਾਲ। ਗੋਭੀ ਨੂੰ ਅਸੀਂ ਪਾਉਣ ਤੋਂ ਬਾਅਦ ਗੋਭੀ ਨੂੰ ਫਰਾਈ ਕਰਾਂਗੇ ਜਿੰਨਾ ਚਿਰ ਗੋਭੀ ਥੋੜ੍ਹੀ ਜਿਹੀ ਗੋਲਡਨ ਜੀ ਨਾ ਹੋ ਜਾਵੇ। ਜਦੋਂ ਗੋਭੀ ਥੋੜ੍ਹੀ ਜਿਹੀ ਕਲਰ ਚੇਂਜ ਹੋ ਜਾਵੇਗਾ ਤੇ ਇਹਨੂੰ ਅਸੀਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਜੀਰਾ, ਇੱਕ ਚਮਚ ਜੀਰਾ ਪਾ ਕੇ ਉਹਦੇ ਵਿੱਚ ਅਸੀਂ ਹੁਣ ਪਾ ਦਾਂਗੇ ਪਿਆਜ਼। ਤੇ ਪਿਆਜ਼ਾਂ ਨੂੰ ਆਪਾਂ ਓਨਾ ਟਾਈਮ ਤੱਕ ਭੁੰਨਣਾ ਜਿੰਨੇ ਤੱਕ ਇਹਨਾਂ ਦਾ ਕਲਰ ਚੇਂਜ ਨਾ ਹੋ ਜਾਵੇ। ਤੇ ਨਾਲ ਹੀ ਹੁਣ ਅਸੀਂ ਹਰੀਆਂ ਮਿਰਚਾਂ ਵੀ ਪਾ ਲੈਣੀਆਂ ਨੇ ਇਹਦੇ ਵਿੱਚ ਹੀ। ਤੇ ਮਸਾਲੇ ਸਾਡੇ ਭੁੱਜ ਚੁੱਕੇ, ਇੱਕ ਚਮਚ ਪਾ ਲਾਂਗੇ ਨਮਕ, ਇੱਕ ਚਮਚ ਗਰਮ ਮਸਾਲਾ, ਇੱਕ ਚਮਚ ਹਲਦੀ ਪਾ ਲਵਾਂਗੇ ਤੇ ਇੱਕ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ। ਬਾਅਦ 'ਚ ਨਮਕ ਸਾਨੂੰ ਘੱਟ ਲੱਗੇਗਾ ਤੇ ਅਸੀਂ ਦੁਬਾਰਾ ਉਹਦੇ ਵਿੱਚ ਪਾ ਲਵਾਂਗੇ ਹੋਰ। ਤੇ ਜਿਹੜੇ ਮਟਰ ਆਪਾਂ ਉਹਨਾਂ ਨੂੰ ਧੋ ਕੇ ਸਬਜ਼ੀਆਂ ਨੂੰ ਪਹਿਲਾਂ ਹੀ ਰੱਖਿਆ ਹੋਇਆ ਸੀ, ਅਸੀਂ ਮਸਾਲੇ ਵਿੱਚ ਮਟਰ ਨੂੰ ਭੁੰਨ ਲੈਣਾ ਏ। ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ ਤਾਂ ਜੋ ਪਤੀਲੇ ਦੇ ਨਾਲ ਨਾ ਲੱਗ ਜਾਣ। ਤੇ ਹੁਣ ਆਪਾਂ ਢੱਕ ਕੇ ਇਹਨੂੰ ਇੱਕ ਦੋ ਮਿੰਟ ਵਾਸਤੇ ਪਕਾ ਲਵਾਂਗੇ। ਤੇ ਇੱਕ ਦੋ ਮਿੰਟ ਬਾਅਦ ਭੁੱਜਣ ਤੋਂ ਬਾਅਦ ਆਪਾਂ ਹੁਣ ਇੱਥੇ ਲਵਾਂਗੇ ਜੀ ਇੱਕ ਕੌਲੀ ਚੌਲ, ਇੱਕ ਕੌਲੀ ਦਾਲ। ਦਾਲ ਅਸੀਂ ਮੂੰਗੀ ਦੀ ਲਈ ਹੋਈ ਹੈ। ਤੇ ਹੁਣ ਤੁਸੀਂ ਦੇਖ ਸਕਦੇ ਹੋ ਹੁਣ ਅਸੀਂ ਮਟਰ ਜਿਹੜੇ ਭੁੱਜ ਕੇ ਤਿਆਰ ਹੋ ਚੁੱਕੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ। ਪਾਣੀ ਪਹਿਲਾਂ ਆਪਾਂ ਤਿੰਨ ਗਲਾਸ ਪਾਵਾਂਗੇ, ਜ਼ਰੂਰਤ ਪਈ ਤੇ ਬਾਅਦ ਵਿੱਚ ਇੱਕ ਗਲਾਸ ਹੋਰ ਅਸੀਂ ਪਾ ਲਵਾਂਗੇ। ਇਹ ਚੌਲ ਅਸੀਂ ਕੋਈ ਬਾਸਮਤੀ ਦੇ ਨਹੀਂ ਲਏ ਹੋਏ। ਹੁਣ ਅਸੀਂ ਗਾਜਰਾਂ ਵੀ ਪਾ ਦਿੱਤੀਆਂ ਨੇ, ਜਿੰਨੇ ਚਿਰ ਪਾਣੀ ਨੂੰ ਉਬਾਲ ਆਏਗਾ ਗਾਜਰਾਂ ਵੀ ਥੋੜ੍ਹੀ ਜਿਹੀਆਂ ਇਹਦੇ ਵਿੱਚ ਪੱਕ ਜਾਣਗੀਆਂ। ਤੇ ਹੁਣ ਪਾਣੀ ਨੂੰ ਉਬਾਲ ਆਉਣਾ ਸ਼ੁਰੂ ਹੋ ਚੁੱਕਾ ਹੈ। ਤੇ ਹੁਣ ਆਪਾਂ ਇਹਨੂੰ ਚੌਲਾਂ ਤੇ ਦਾਲ ਨੂੰ ਧੋ ਕੇ ਸਾਫ਼ ਕਰ ਲਿਆ ਹੈ ਤੇ ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾ ਲਵਾਂਗੇ। ਤੇ ਚੌਲ ਅਸੀਂ ਬਾਸਮਤੀ ਦੇ ਨਹੀਂ ਇਸਤੇਮਾਲ ਕਰਨੇ ਹੈਗੇ। ਤੇ ਨਾਲ ਹੀ ਹੁਣ ਅਸੀਂ ਜਿਹੜੀ ਤੇ ਗੋਭੀ ਪਾ ਲਵਾਂਗੇ। ਜਿਹੜੇ ਨਵੇਂ ਚੌਲ ਹੁੰਦੇ ਉਹਨਾਂ ਦੀ ਆਪਾਂ ਇਹ ਬਣਾ ਕੇ ਤਿਆਰ ਕਰਾਂਗੇ ਖਿਚੜੀ। ਜੇ ਤੁਸੀਂ ਬਾਸਮਤੀ ਦੇ ਚੌਲ ਲਓਗੇ ਤਾਂ ਉਹ ਬਿਲਕੁਲ ਚੌਲਾਂ ਨਮਕੀਨ ਚੌਲ ਵਰਗੇ ਬਣ ਜਾਣਗੇ। ਤੇ ਹੁਣ ਆਪਾਂ ਢੱਕ ਕੇ ਇਹਨੂੰ ਪਕਾ ਲਵਾਂਗੇ। ਤੇ ਨਮਕ ਥੋੜ੍ਹਾ ਘੱਟ ਲੱਗ ਰਿਹਾ ਸੀਗਾ ਤੇ ਆਪਾਂ ਹੁਣ ਇੱਕ ਚਮਚਾ ਹੋਰ ਪਾ ਲਿਆ ਇਹਦੇ ਵਿੱਚ। ਤੇ ਮੇਰੇ ਬੱਚਿਆਂ ਨੂੰ ਇਹ ਖਿਚੜੀ ਬਹੁਤ ਪਸੰਦ ਆਉਂਦੀ ਹੈ ਤੇ ਮੈਂ ਤਾਂ ਇਸ ਨੂੰ ਘਰ ਵਾਰੀ ਕਾਫੀ ਵਾਰੀ ਬਣਾਇਆ ਤੇ ਅੱਜ ਮੈਂ ਸੋਚਿਆ ਕਿ ਕਿਉਂ ਨਾ ਇੱਕ ਵੀਡੀਓ ਤੁਹਾਡੇ ਨਾਲ ਵੀ ਸ਼ੇਅਰ ਕੀਤੀ ਜਾਵੇ। ਇੱਕ ਗਲਾਸ ਪਾਣੀ ਦਾ ਆਪਾਂ ਹੋਰ ਪਾ ਲਿਆ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਇਸੇ ਤਰੀਕੇ ਇਸੇ ਤਰੀਕੇ ਦੇ ਨਾਲ ਪਕਾਉਂਦੇ ਜਾਣਾ ਹੈ। ਤੇ ਇੱਕ ਚਮਚਾ ਆਪਾਂ ਪਾਵਾਂਗੇ ਇਹਦੇ ਵਿੱਚ ਦੇਸੀ ਘਿਓ ਦਾ। ਤੇ ਹੁਣ ਆਪਾਂ ਦੇਸੀ ਘਿਓ ਦਾ ਇੱਕ ਚਮਚ ਪਾਉਣ ਤੋਂ ਬਾਅਦ ਹੁਣ ਗੈਸ ਦਾ ਫਲੇਮ ਜਿਹੜਾ ਉਹ ਬੰਦ ਕਰ ਲੈਣਾ ਹੈ। ਤੇ ਹੁਣ ਆਪਾਂ ਇਹ ਪਹਿਲਾਂ ਬੱਚਿਆਂ ਨੂੰ ਪਲੇਟਾਂ ਵਿੱਚ ਪਾ ਕੇ ਦੇਵਾਂਗੇ ਤੇ ਫਿਰ ਪੂਰੀ ਫੈਮਿਲੀ ਬਹਿ ਕੇ ਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿੱਡਾ ਵਧੀਆ ਕਲਰ ਆ ਚੁੱਕਾ, ਸਾਰੀਆਂ ਸਬਜ਼ੀਆਂ ਵਿੱਚ ਬਹੁਤ ਵਧੀਆ ਪੱਕ ਚੁੱਕੀਆਂ ਨੇ। ਤੇ ਜੇ ਤੁਸੀਂ ਵੀ ਮੇਰੇ ਤਰੀਕੇ ਨਾਲ ਇਹ ਖਿਚੜੀ ਬਣਾਓਗੇ ਤਾਂ ਬਹੁਤ ਹੀ ਟੇਸਟੀ ਬਣੇਗੀ।
ਤੇ ਖਿਚੜੀ ਆਪਾਂ ਹੁਣ ਬਣਾ ਕੇ ਤਿਆਰ ਕਰ ਲਈ। ਹੁਣ ਆਪਾਂ ਇਹਨਾਂ ਨੂੰ ਪਲੇਟਾਂ ਵਿੱਚ ਪਾ ਲਵਾਂਗੇ, ਕਿਉਂਕਿ ਬੱਚੇ ਥੋੜ੍ਹੇ ਕਾਹਲੇ ਪਏ ਹੋਏ ਨੇ ਤੇ ਉਹਨਾਂ ਨੂੰ ਪਹਿਲਾਂ ਅਸੀਂ ਦੇ ਦੇਵਾਂਗੇ ਬੱਚਿਆਂ ਨੂੰ। ਇਸ ਤਰੀਕੇ ਨਾਲ ਅਸੀਂ ਦੋਨਾਂ ਪਲੇਟਾਂ ਵਿੱਚ ਪਾ ਲਈਆਂ ਨੇ ਤੇ ਬੱਚਿਆਂ ਨੂੰ ਪਹਿਲਾਂ ਫੜਾਵਾਂਗੇ ਤੇ ਉਸ ਤੋਂ ਬਾਅਦ ਜਿਹੜੀ ਥੋੜ੍ਹਾ ਜਿਹਾ ਆਪਾਂ ਉੱਪਰ ਦੇਸੀ ਘਿਓ ਪਾ ਲਵਾਂਗੇ। ਤੇ ਜੇ ਬੱਚੇ ਮਾਵਾਂ ਦੀ ਦਾਲ ਦੀ ਖਿਚੜੀ ਨਹੀਂ ਖਾਣਾ ਪਸੰਦ ਕਰਦੇ, ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ।